ਸਮਾਣਾ ਤੋਂ ਦੱਸਣ ਜਾ ਰਹੇ ਹਾਂ, ਪਿਛਲੇ ਦਿਨੀਂ ਆਪਣੀ ਸਮਾਣਾ ਫੇਰੀ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸੱਤ ਮਈ ਨੂੰ ਸਮਾਣਾ ਪਟਿਆਲਾ ਰੋਡ ਸੜਕ ਹਾਦਸੇ ਦੇ ਸ਼ਿਕਾਰ ਹੋਏ ਸੱਤ ਬੱਚਿਆਂ ਦੀ ਯਾਦ ਨੂੰ ਸਮਰਪਿਤ ਸੱਤ ਆਧੁਨਿਕ ਸਹੂਲਤਾਂ ਨਾਲ ਲੈਸ ਐਂਬੂਲੈਂਸਾਂ ਸਮਾਣਾ ਭੇਜੀਆਂ ਗਈਆਂ, ਜੋ ਅੱਜ ਸਮਾਣਾ ਦੇ ਅਗਰਵਾਲ ਗਊਸ਼ਾਲਾ ਵਿਖੇ ਪਹੁੰਚਾਈਆਂ ਗਈਆਂ, ਜਿਸ ਤੋਂ ਬਾਅਦ ਇਸ ਨੂੰ ਸਮਾਣਾ ਦੇ ਸਰਕਾਰੀ ਹਸਪਤਾਲ ਵਿੱਚ ਭੇਜਿਆ ਜਾਵੇਗਾ। ਦੱਸ ਦਈਏ ਕਿ ਮਾਨਯੋਗ ਮੁੱਖ ਮੰਤਰੀ ਨੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਇਹਨਾਂ ਦਾ ਨਾਮ ਚਿਲਡਰਨ ਮੈਮੋਰੀਅਲ ਐਂਬੂਲੈਂਸ ਰੱਖਿਆ ਗਿਆ ਹੈ ਅਤੇ ਜਲਦ ਹੀ ਇਸ ਹਾਦਸੇ ਦਾ ਸ਼ਿਕਾਰ ਬੱਚਿਆਂ ਦੀਆਂ ਤਸਵੀਰਾਂ ਵੀ ਲਗਾ ਦਿੱਤੀਆਂ ਜਾਣਗੀਆਂ। ਸਮਾਣੇ ਤੋਂ ਦੀਵਾਨ ਥਰੇਜਾ ਦੀ ਵਿਸ਼ੇਸ਼ ਖਬਰ।
ਇਨ ਬੱਚਿਆਂ ਦੀ ਯਾਦ ਦੇ ਵਿੱਚ ਐਂਬੂਲੈਂਸ ਸੌਂਪੀ ਜਾ ਰਹੀ ਹੈ, ਸੱਤ ਐਂਬੂਲੈਂਸ ਆਈਆਂ, ਕਿਆ ਕਹੋਗੇ ਤੁਸੀਂ ਸਰਕਾਰ ਨੂੰ ਜਿਹੜਾ ਫਾਇਦਾ ਪੂਰਾ?
ਦੇਖੋ ਜੀ, ਸਮਾਣਾ ਸ਼ਹਿਰ 'ਚ ਜਿਹੜੀ ਆਪਾਂ ਨੂੰ ਪਤਾ ਹੈ ਪਤਾ ਹੈ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਤੇ ਉਸ ਤੋਂ ਬਾਅਦ ਦੇਖੋ ਉਹ ਨੁਕਸਾਨ ਤਾਂ ਕਦੇ ਪੂਰਾ ਨਹੀਂ ਹੋ ਸਕਦਾ, ਬਟ ਜਿਵੇਂ ਕਿ ਸਾਰੇ ਪੇਰੈਂਟਸ ਵੱਲੋਂ ਡਿਮਾਂਡ ਸੀ ਵੀ ਇਹ ਜਿਹਾ ਕੋਈ ਵੀ ਹਾਦਸਾ ਅੱਗੇ ਤੋਂ ਨਾ ਹੋਵੇ ਸ਼ਹਿਰ 'ਚ। ਪਹਿਲੀ ਗੱਲ ਤਾਂ ਆਪਾਂ ਇਹੀ ਸੋਚਦੇ ਹਾਂ। ਉਸ ਤੋਂ ਬਾਅਦ ਜੇ ਹੋ ਜਾਂਦਾ ਤਾਂ ਸਭ ਤੋਂ ਪਹਿਲੇ ਇੱਕ ਜ਼ਰੂਰੀ ਜਿਹੜੀ ਮੁੱਢਲੀ ਸਹੂਲਤ ਉਹ ਐਂਬੂਲੈਂਸ ਦੀ ਹੁੰਦੀ ਹੈ, ਜਿਸ ਸੰਬੰਧੀ ਇਹ ਲੋੜ ਮਹਿਸੂਸ ਕੀਤੀ ਗਈ ਕਿ ਸਮਾਣਾ ਸ਼ਹਿਰ 'ਚ ਹੋਰ ਐਂਬੂਲੈਂਸਿਸ ਦੀ ਲੋੜ ਹੈ, ਕਿਉਂਕਿ ਸਾਡੀ ਇੱਥੇ ਜਿਹੜਾ ਸ਼ਹਿਰ ਹੈ ਕਨੈਕਟਿੰਗ ਹੈ ਟੂ ਪਟਿਆਲਾ ਪਾਤੜਾਂ, ਆਪਣੀ ਇੱਥੋਂ ਹੀ ਸਾਰੀ ਟ੍ਰੈਫਿਕ ਸਾਰੀ ਪਾਸ ਹੁੰਦੀ ਹੈ ਤੇ ਆਪਣਾ ਸਮਾਣਾ ਪਾਤੜਾਂ ਰੋਡ, ਅ, ਪਟਿਆਲਾ ਰੋਡ ਤੇ ਕਾਫੀ ਸਕੂਲ ਕਾਲਜਿਸ ਨੇ, ਇੰਪੋਰਟੈਂਟ ਇੰਸਟੀਟਿਊਸ਼ਨਸ ਨੇ, ਕਾਫੀ ਇੰਡਸਟਰੀ ਫੈਕਟਰੀਜ਼, ਜਿਹਦੇ ਕਰਕੇ ਹੈਵੀ ਵਹੀਕਲਸ ਦਾ ਚੱਲਣਾ ਹੈ ਇੱਥੇ। ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਸੀਐਮ ਪੰਜਾਬ ਆਪਣੇ ਸੱਤ ਤਾਰੀਖ ਨੂੰ ਸਮਾਣਾ ਸ਼ਹਿਰ ਪੇਰੈਂਟਸ ਨੂੰ ਮਿਲ ਕੇ ਗਏ ਸੀ ਤੇ ਉਸ ਟਾਈਮ ਇਹ ਡਿਸਕਸ਼ਨ 'ਚ ਨਹੀਂ ਆਇਆ ਸੀਗਾ ਤੇ ਪੇਰੈਂਟਸ ਵੱਲੋਂ ਵੀ ਮੰਗ ਸੀ ਕਿ ਇਹ ਸਾਨੂੰ ਐਂਬੂਲੈਂਸਿਸ ਆਪਣੇ ਬੱਚਿਆਂ ਦੇ ਡਰਾਈਵਰ ਦੀ ਯਾਦ ਦੇ ਵਿੱਚ ਡੈਡੀਕੇਟ ਕੀਤੀਆਂ ਜਾਣ। ਤੇ ਮਾਨਯੋਗ ਸੀਐਮ ਸਾਹਿਬ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਆਉਣ ਵਾਲੇ ਹਫਤੇ ਦੇ ਅੰਦਰ ਹੀ ਇਹ ਸਾਰੀ ਐਂਬੂਲੈਂਸਿਸ ਭੇਜ ਦਿੱਤੀਆਂ ਜਾਣਗੀਆਂ ਤੇ ਅਸੀਂ ਸੀਐਮ ਸਾਹਿਬ ਦਾ ਬਹੁਤ-ਬਹੁਤ thanks ਕਰਦੇ ਹਾਂ, ਧੰਨਵਾਦ ਕਰਦੇ ਹਾਂ ਕਿ ਸਾਡੇ ਸਮਾਣਾ ਸ਼ਹਿਰ ਨੂੰ ਐਂਬੂਲੈਂਸਿਸ ਦਿੱਤੀਆਂ ਗਈਆਂ ਨੇ ਅੱਜ। ਤੇ ਇਹਦੇ ਨਾਲ ਸਾਨੂੰ ਹੁਣ ਅਸੀਂ ਜਿੰਨੇ ਵੀ ਸਾਡੇ ਕੋਈ ਡਾਰਕ ਸਪੋਟ ਜਾਂ ਐਕਸੀਡੈਂਟ ਪ੍ਰੋਨ ਏਰੀਆਜ਼ ਨੇ, ਤਾਂ ਅਸੀਂ ਉਹ ਪਸਿਆਣੇ ਤੋਂ ਲੈ ਕੇ ਸਾਰੇ ਆਇਡੈਂਟੀਫਾਈ ਕੀਤੇ ਨੇ ਜਿੱਥੇ ਸਟੇਸ਼ਨ ਰਹਿਣਗੀਆਂ ਤੇ ਸਿਵਲ ਹਸਪੀਟਲ ਪਟਿਆਲਾ ਆਪਣਾ ਸਮਾਣਾ ਵਿਖੇ ਵੀ ਇੱਕ ਸਾਡੇ ਹਰ ਟਾਈਮ ਇਹ ਅਵੇਲੇਬਲ ਰਹੇਗੀ। ਇਸ ਤੋਂ ਇਲਾਵਾ according to need of the time ਜਿਵੇਂ ਕੋਈ ਰੈਸ਼ਨਲਾਈਜੇਸ਼ਨ ਦੀ ਲੋੜ ਹੋਈ ਵੀ ਇਹਨਾਂ ਨੂੰ ਰੀਲੋਕੇਟ ਕਰਨਾ ਕੁਛ ਹੈ, that will also be considered.
ਠੀਕ।
ਤੇ ਵੀ ਆਰ ਰੀਅਲੀ thank
ਤੇ ਆਪਣੇ ਪੇਰੈਂਟਸ ਦੀ ਡਿਮਾਂਡ ਸੀਗੀ ਕਿ ਆਪਣੇ ਇਸ ਏਰੀਆ ਵਿੱਚ ਐਂਬੂਲੈਂਸਸ ਵਧਾ ਦਿੱਤੀਆਂ ਜਾਣ। ਅਮ ਮੁੱਖ ਮੰਤਰੀ ਸਰ ਨੇ ਨਾਲ ਦੀ ਨਾਲ ਹੀ ਅ, ਮੈਨੂੰ ਫੋਨ ਕਰਿਆ ਜੀ। ਮੈਨੂੰ ਇੰਸਟਰਕਸ਼ਨਸ ਆ ਗਈਆਂ ਸੀਗੀਆਂ ਕਿ ਫਟਾਫਟ ਇਹਨਾਂ ਦਾ ਅਸੀਂ ਸਾਰਾ ਕੰਮ ਕਰਨਾ ਹੈ। ਵਿਦਇਨ ਅ ਫਿਊ ਡੇਜ਼ ਅਸੀਂ ਐਂਬੂਲੈਂਸਸ ਮੁਹੱਈਆ ਕਰਾਉਣੀਆਂ ਨੇ ਤੇ ਰੀਬ੍ਰਾਂਡਿੰਗ ਵੀ ਕਰਨੀ ਹੈ। ਤੇ I hope ਕਿ ਅ, ਜਿਹੜੀਆਂ ਐਂਬੂਲੈਂਸਸ ਨੇ ਇਹਨਾਂ ਦਾ ਇਸ ਏਰੀਆ ਨੂੰ ਲੋਕਾਂ ਨੂੰ ਫਾਇਦਾ ਹੋਏਗਾ ਔਰ ਜਿਹੜਾ ਆਪਣਾ ਐਂਬੂਲੈਂਸ ਰਿਸਪੌਂਸ ਟਾਈਮ ਹੈ ਉਹ ਘਟ ਜਾਏਗਾ। ਐਂਬੂਲੈਂਸ ਰਿਸਪੌਂਸ ਟਾਈਮ ਇਹ ਹੁੰਦਾ ਹੈ ਕਿ ਜੇਕਰ ਕੋਈ ਆਪਾਂ ਨੂੰ ਕੋਈ ਸੂਚਨਾ ਮਿਲਦੀ ਹੈ ਤਾਂ ਐਂਬੂਲੈਂਸ ਨੂੰ ਘੱਟੋ ਘੱਟ ਕੁਝ ਟਾਈਮ ਲੱਗਦਾ ਪਹੁੰਚਣ ਨੂੰ, ਪਰ ਜੇ ਐਂਬੂਲੈਂਸਾਂ ਆਪਣੇ ਕੋਲ ਜ਼ਿਆਦਾ ਹੋ ਜਾਣਗੀਆਂ ਤਾਂ ਐਂਬੂਲੈਂਸ ਰਿਸਪੌਂਸ ਟਾਈਮ ਘਟ ਜਾਏਗਾ ਤੇ hopefully we can save more lives.
ਸੀਐਮ ਸਾਹਿਬ, ਸਮਾਣਾ ਹਸਪਤਾਲ 'ਚ ਜਿਹੜੀ ਚੀਜ਼ਾਂ ਦੀ ਘਾਟ ਹੈ ਔਰ ਬਹੁਤ ਹੀ ਮਸ਼ੀਨਾਂ ਦੀ ਘਾਟ ਹੈ, ਹਾਂਜੀ, ਉਹ ਕਦੋਂ ਅਪਗ੍ਰੇਡ ਕੀਤਾ ਜਾਏਗਾ?
ਇਹ ਸਭ ਜਿਹੜੇ ਹਸਪੀਟਲ ਕੇ ਸਟਾਫ ਨਹੀਂ ਹੈ।
ਅ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੂੰਗਾ ਜੀ ਕਿ ਜਿਹੜਾ ਆਪਣਾ ਐਸਡੀਐਚ ਸਮਾਣਾ ਹੈਗਾ, ਇਹ ਇਹ ਸੈਕੰਡਰੀ ਲੈਵਲ ਹਸਪੀਟਲ ਹੈ। ਸੈਕੰਡਰੀ ਲੈਵਲ ਹਸਪੀਟਲ ਵਿੱਚ ਲਗਭਗ ਜੋ ਕੁਝ ਵੀ ਆਪਾਂ ਨੂੰ ਸਮਾਨ ਚਾਹੀਦਾ, ਜਿਸ ਤਰ੍ਹਾਂ ਤੁਸੀਂ ਦੇਖੋਗੇ ਵੀ ਆਪਣੇ ਹਸਪੀਟਲ 'ਚ ਡਾਇਲਿਸਿਸ ਯੂਨਿਟ ਵੀ ਹੈਗਾ, ਆਪਣੇ ਕੋਲ ਅਲਟਰਾਸਾਊਂਡ ਮਸ਼ੀਨ ਵੀ ਹੈ, ਆਪਣੇ ਕੋਲ ਬਲੱਡ ਸਟੋਰੇਜ ਬੈਂਕ ਵੀ ਹੈ, ਆਪਣੇ ਕੋਲ ਅ, ਹੋਰ ਵੀ ਇਕਵਿਪਮੈਂਟ ਹੈ। ਇਹ ਮੈਨੂੰ ਨਹੀਂ ਲੱਗਦਾ ਕਿ ਕੋਈ ਜ਼ਿਆਦਾ ਘਾਟ ਹੈ, ਪਰ ਫਿਰ ਵੀ ਤੁਸੀਂ ਆਪਣੇ ਕੋਲ ਲੇਟੈਸਟ ਐਕਸਰੇ ਮਸ਼ੀਨ ਵੀ ਇੱਥੇ ਆਈ ਹੋਈ ਹੈ। ਜੋੜੇ ਮਾਜਰਾ ਸਾਹਿਬ ਨੇ ਇੱਕ ਬਹੁਤ ਅੱਛੀ ਹੀ ਐਕਸਰੇ ਮਸ਼ੀਨ ਆਪਾਂ ਨੂੰ ਦਿੱਤੀ ਹੈ, ਜੋ ਕਿ ਬਹੁਤ ਐਡਵਾਂਸਡ ਮਸ਼ੀਨ ਹੈਗੀ ਹੈ। ਪੰਜਾਬ 'ਚ ਕਿੱਥੇ ਸ਼ਾਇਦ ਨਾ ਵੀ ਹੋਏ ਉਹ। ਤੇ ਸਮਾਣਾ ਇਹ ਗੱਲ ਨਹੀਂ ਹੈ ਕਿ ਸਮਾਨ ਨਹੀਂ ਹੈ।
ਸੀ ਸਾਹਿਬ ਥੋੜਾ ਕਈ ਸੱਟ ਲੱਗਦੀ।
ਇੱਕ ਮਿੰਟ ਸਰ, ਪਲੀਜ਼ let me finish, ਮੈਨੂੰ ਫਿਨਿਸ਼ ਕਰਨ ਦਿਓ, ਫਿਰ ਤੁਸੀਂ ਬੋਲਣਾ।
ਹਾਂ,
ਅ, ਅਸੀਂ ਸਾਡਾ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਸਰਕਾਰ ਨੂੰ ਜੋ ਵੀ ਸਾਨੂੰ ਟਾਈਮ ਟੂ ਟਾਈਮ ਜੋ ਵੀ ਸਾਨੂੰ ਕੋਈ ਪੁੱਛਦਾ ਹੈ, ਸਾਨੂੰ ਕੋਈ ਮੰਗ ਕਰਦਾ ਹੈ ਕਿ ਸਾਨੂੰ ਇਸ ਸਮਾਨ ਦੀ ਜ਼ਰੂਰਤ ਹੈ, ਮੈਂ ਤੁਹਾਨੂੰ ਇੱਥੇ ਆਸ਼ਵਾਸਨ ਦੇਣਾ ਚਾਹੂੰਗਾ, I would like to tell you ਕਿ ਸਾਡੇ ਵਾਸਤੇ ਸਮਾਣਾ ਵੀ, ਸਾਡੇ ਵਾਸਤੇ ਕੀ ਮੇਰੇ ਵਾਸਤੇ ਸਮਾਣਾ ਵੀ ਉਨਾ ਹੀ ਇੰਪੋਰਟੈਂਟ ਹੈ ਜਿੰਨੇ ਕਿ ਬਾਕੀ ਹਸਪੀਟਲਸ ਹੈ। ਇਹ ਬਿਲਕੁਲ ਵੀ ਨਹੀਂ ਹੈ ਜਾਂ ਇਹੋ ਜਿਹੀ ਕੋਈ ਗੱਲ ਨਹੀਂ ਕਿ ਸਮਾਣਾ ਨਾਲ ਕੋਈ ਵਿਤਕਰਾ ਹੁੰਦਾ ਹੈ। ਜਿੰਨਾ ਮੈਂ ਸਟਾਫ ਪ੍ਰੋਵਾਈਡ ਕਰ ਸਕਦਾ, ਜੋ ਮੇਰੇ ਕੋਲ ਹੈ, I would like to emphasize ਕਿ ਜੋ ਮੇਰੇ ਕੋਲ ਸਟਾਫ ਹੈ, ਜਿੱਥੋਂ ਵੀ ਅਸੀਂ ਡਾਕਟਰ ਕੱਢ ਸਕਦੇ ਹਾਂ, ਜਿੱਥੋਂ ਵੀ ਅਸੀਂ ਸਟਾਫ, ਇੱਥੇ ਸਟਾਫ ਨਰਸਾਂ ਦੀ ਕਾਫੀ ਘਾਟ ਹੈ ਤੇ ਅਸੀਂ ਡੈਪੂਟੇਸ਼ਨ ਤੇ ਅਸੀਂ ਕੁੜੀਆਂ ਭੇਜਦੇ ਹਾਂ ਤੇ ਵੀ ਟਰਾਈ ਆਵਰ ਬੈਸਟ ਕਿ ਜਿਹੜੀ ਘਾਟ ਪੂਰੀ ਹੋਵੇ। ਇੱਥੇ ਸਪੈਸ਼ਲਿਸਟ ਡਾਕਟਰ ਆਪਣੇ ਕੋਲ ਪੂਰੇ ਤਾਦਾਦ ਵਿੱਚ ਹਨ। ਕੋਈ ਐਸੀ ਸਪੈਸ਼ਲਿਟੀ ਨਹੀਂ ਹੈ ਜਿਹੜੇ ਕਿ ਇੱਕ ਸਾਈਕੈਟ੍ਰਿਸਟ ਨੂੰ ਛੱਡ ਕੇ, ਜਿਹੜੇ ਕਿ ਜ਼ਿਲ੍ਹਾ ਭਰ ਵਿੱਚ ਬਹੁਤ ਜ਼ਿਆਦਾ ਸ਼ਾਰਟੇਜ ਹੈ। ਆਪਣੇ ਕੋਲ ਸਾਰੇ ਆਪਣੇ ਕੋਲ ਉਰੇ ਡਾਕਟਰਸ ਹੈਗੇ ਨੇ, ਕਾਫੀ ਤਾਦਾਦ ਵਿੱਚ ਅਮ, ਆਪਣੇ ਕੋਲ ਸਪੈਸ਼ਲਿਸਟ ਡਾਕਟਰ ਨੇ। ਐਸਾ ਮੈਨੂੰ ਨਹੀਂ ਲੱਗਦਾ ਹੈ ਕਿ ਅਮ, ਸਮਾਣਾ ਪੇਸ਼ੈਂਟ ਦਾ ਕੋਈ ਐਸਾ ਕੋਈ ਕੋਈ ਪੇਸ਼ੈਂਟ ਹੈ ਜਿਹੜਾ ਕਿ ਇਲਾਜ ਤੋਂ ਵੰਚਿਤ ਰਹਿ ਜਾਂਦਾ। ਬਾਕੀ ਤੁਹਾ- ਬਾ- ਬਾਕੀ ਤੁਹਾਡੀ ਗੱਲ ਬਿਲਕੁਲ ਸਹੀ ਹੈ।
ਇਹ ਰੈਫਰ ਦਾ ਰੈਫਰ ਦਾ ਡੱਬਾ ਕਦੋਂ ਹਟੇਗਾ ਸਰ?
ਨਹੀਂ ਨਹੀਂ ਨਹੀਂ, ਦੇਖੋ ਮੇਰੀ ਗੱਲ ਸੁਣੋ ਸਰ, ਆਪਾਂ ਨਾ we forget the good work which is being done ਔਰ ਆਪਾਂ ਜਿਹੜੀ ਚੀਜ਼ ਆਪਾਂ ਨਹੀਂ, ਆਪਾਂ ਉਹਨੂੰ ਜ਼ਿਆਦਾ ਸੋਚਦੇ ਹਾਂ।
ਚਲੋ ਠੀਕ ਹੈ, ਠੀਕ ਠੀਕ ਹੈ ਸਰ।
ਬਹੁਤ ਅੱਛਾ ਉਰੇ ਕੰਮ ਹੋ ਰਿਹਾ ਹੈ, ਬਹੁਤ ਜ਼ਿਆਦਾ ਪੇਸ਼ੈਂਟ ਇੱਥੇ ਦੇਖੇ ਵੀ ਜਾਂਦੇ ਨੇ, ਐਸੀ ਕੋਈ ਗੱਲ ਨਹੀਂ ਹੈ।
ਓਕੇ, ਚਲੋ ਠੀਕ ਹੈ ਸਰ।
ਕੁਝ ਪੇਸ਼ੈਂਟ ਇਹੋ ਜਿਹੇ ਹੁੰਦੇ ਜਿਹੜੇ ਆਪਾਂ ਨੂੰ ਰੈਫਰ ਵੀ ਕਰਨੇ ਪੈ ਜਾਂਦੇ ਆ।
ਆ ਵੀ ਲੈ ਚਲੋ ਜੀ, ਛੱਡੋ ਛੱਡੋ, ਕੁਛ ਨਹੀਂ।
ਡਾਕਟਰ ਸਾਹਿਬ, ਇੱਕ ਮੋਰਚਰੀ ਵੈਨ ਖੜੀ ਆ ਸਾਢੇ ਤਿੰਨ ਸਾਲ ਤੋਂ, ਉਹਤੇ ਕੋਈ ਸੀਟ ਨਹੀਂ ਲੱਗੀ, ਉਹਦਾ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ
ਹਾਂ, ਅਭੀ ਉਹ ਖੜੀ ਹੈ।
ਉਹ ਅਸੀਂ ਜੀ, ਤੁਸੀਂ ਮੇਰੇ ਧਿਆਨ ਚ ਲਿਆ ਜੀ, ਮੈਂ ਹੁਣ ਉਹ ਵੀ ਪਤਾ, I will see what I can do about it.
ਹੋ? Thank you.
ਹਾਂ,
ਮੈਂ ਇੱਕ ਛੋਟਾ ਜਿਹਾ ਵੈਸੇ ਸਵਾਲ ਕਰਨਾ ਚਾਹੂੰਗਾ ਸਰ ਨੂੰ ਕਿ ਸਰ ਨੇ ਕਿਹਾ ਕਿ ਇੱਥੇ ਮਸ਼ੀਨਰੀ, ਦੇਖੋ ਸਰ, ਅਸੀਂ ਵੀ ਸਮਾਣੇ ਦੇ ਵਸਨੀਕ ਹਾਂ। ਸਮਾਣੇ ਸਾਨੂੰ ਵੀ ਕਦੀ ਕੋਈ ਪ੍ਰੋਬਲਮ ਆਂਦੀ ਹੈ, ਪਹਿਲਾਂ ਤਾਂ ਅਸੀਂ ਸਰਕਾਰੀ ਹਸਪਤਾਲ ਜਾਂਦੇ ਸੀ, ਬਟ ਹੁਣ ਬਹੁਤ ਸਾਲ ਤੋਂ ਸਾਨੂੰ ਵੀ ਪਤਾ ਵੀ ਉੱਥੇ ਸਿਰਫ ਬਿ- ਬਿਲਕੁਲ ਮੁੱਢਲੀ ਕੋਈ ਆਪਾਂ ਕਹਿ ਦਈਏ ਵੀ ਕੋਈ ਦਵਾਈ ਹੈ, ਕੋਈ ਗੋਲੀ ਹੈ, ਉਸ ਤੋਂ ਸਿਵਾ ਸਰ ਕੁਝ ਨਹੀਂ ਇੱਥੇ ਹੈਗਾ। ਸਾਨੂੰ ਇੱਕ ਚੀਜ਼ ਦਾ ਅਫਸੋਸ ਵੀ ਹੈ ਵੀ ਸਿਹਤ ਮੰਤਰੀ ਸਾਡੇ ਸਮਾਣੇ ਦਾ ਨੁਮਾਇੰਦਾ ਸੀ। ਸਿਹਤ ਮੰਤਰੀ ਦੇ ਹੁੰਦਿਆਂ ਹੋਇਆਂ ਵੀ ਜਿਹੜਾ ਹੈ ਅ, ਸਮਾਣੇ ਦਾ ਹਸਪਤਾਲ ਅੱਜ ਇਸ ਹਾਲਾਤ 'ਚ ਹੈ ਕਿ ਉਹਨੂੰ ਰੈਫਰ ਹਸਪੀਟਲ ਕਿਹਾ ਜਾਂਦਾ ਹੈ। ਔਰ ਸਰ, ਇਹ ਪਰਸਨਲ ਐਕਸਪੀਰੀਐਂਸਿਸ ਨਾਲ ਮੈਂ ਕਹਿ ਰਿਹਾ, ਇੱਕ ਵਾਰੀ ਮੈਨੂੰ ਵੀ ਪ੍ਰੋਬਲਮ ਆਈ ਸੀ, ਪ੍ਰੋਬਲਮ ਸੀ ਮੈਨੂੰ ਐਸਿਡ ਅਟੈਕ ਆਇਆ ਸੀ, ਬਟ ਇੱਥੇ ਅ, ਜਿਹੜੇ ਅਵੇਲੇਬਲ ਸੀ ਡਾਕਟਰ, ਉਹਨਾਂ ਨੇ ਕਹਿ ਕੇ ਕਿ ਮੇਜਰ ਹਾਰਟ ਅਟੈਕ ਹੈ, ਨਾਲ ਦੀ ਨਾਲ ਜਿਹੜਾ ਹੈ ਪਟਿਆਲੇ ਭੇਜ ਦਿੱਤਾ, ਕੋਈ ਸਹਾਇਤਾ ਨਹੀਂ ਮਿਲੀ ਸੀ। ਚਲੋ, ਮੈਂ ਪਰਸਨਲ ਉਹਦੇ 'ਚ ਨਹੀਂ ਜਾਂਦਾ, ਬਟ ਮੇਰੀ ਬੇਨਤੀ ਇਹ ਹੈ ਕਿ ਆਪਾਂ ਇਸ ਚੀਜ਼ ਨੂੰ ਅੱਗੇ ਕੀ ਸੁਧਾਰ ਦੇ ਸਕਦੇ ਹਾਂ, ਕਿਉਂਕਿ ਸੀਐਮ ਮਾਨ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ, ਇਹ ਸਾਨੂੰ ਭਰਪੂਰ ਆਸ਼ਵਾਸਨ ਦਿੱਤਾ ਸੀ ਕਿ ਸਮਾਣੇ ਹਸਪਤਾਲ ਦੇ ਵਿੱਚ ਜੇਕਰ ਡਾਕਟਰਾਂ ਦੀ ਕਮੀ ਹੈ, ਮਸ਼ੀਨਰੀਆਂ ਦੀ ਕਮੀ ਹੈ, ਤਾਂ ਉਹ ਜਿਹੜੀ ਹੈ ਉਹਨਾਂ ਨੇ ਡੀਸੀ ਸਾਹਿਬ ਨੂੰ ਕਿਹਾ ਸੀ ਕਿ ਧਿਆਨ ਵਿੱਚ ਲਿਆਂਦੀ ਜਾਏ ਤਾਂ ਜੋ ਉਹ ਘਾਟ ਪੂਰੀ ਕੀਤੀ ਜਾਏ। ਤਾਂ ਮੇਰੀ ਬੇਨਤੀ ਸਰ ਤੁਹਾਨੂੰ ਇਹ ਹੈ ਕਿ ਆਪਾਂ ਇਸ ਚੀਜ਼ ਤੇ ਨਾ ਜਾਈਏ ਕਿ ਉੱਥੇ ਪੂਰਾ ਹੈ ਜਾਂ ਨਹੀਂ। ਦੇਖੋ, ਘਾਟ ਹੈਗੀ ਹੈ, ਉਸ ਚੀਜ਼ 'ਚ ਕੋਈ ਦੋ ਰਾਏ ਨਹੀਂ ਹੈ, ਕਿਉਂਕਿ ਸਾਰਾ ਸ਼ਹਿਰ ਇੱਕ ਮਤ ਹੈ ਇਸ ਚੀਜ਼ ਤੇ ਵੀ ਹਸਪਤਾਲ ਦੇ ਵਿੱਚ ਘਾਟ ਹੈਗੀ ਹੈ। ਤਾਂ ਆਪਾਂ ਉੱਥੇ ਕੀ ਐਕਚੁਅਲ ਰਿਕੁਆਇਰਮੈਂਟ ਹੈਗੀ, ਕੀ ਤੁਹਾਡੀ ਅਵੇਲੇਬਿਲਟੀ ਹੈਗੀ ਔਰ ਕੀ ਤੁਹਾਡੇ ਕੋਲ shortage of staff, shortage of machinery ਹੈ, ਉਹ ਆਪਾਂ ਕਾਈਂਡਲੀ ਉਸ ਚੀਜ਼ ਤੇ ਗੌਰ ਕਰਕੇ ਆਪਾਂ ਸੀਐਮ ਮਾਨ ਸਾਹਿਬ ਦੇ ਸਾਹਮਣੇ ਰੱਖ ਸਕਦੇ ਹਾਂ ਤਾਂ ਜੋ ਆਪਾਂ ਅ, ਇਸ ਚੀਜ਼ ਨੂੰ ਅਪਗ੍ਰੇਡ ਕਰ ਸਕੀਏ।
ਡੈਫੀਨਿਟਲੀ ਸੱਜਣ ਜੀ, ਮੈਂ ਮੈਂ ਆਪ ਜੀ ਨੂੰ ਸਾਰਿਆਂ ਨੂੰ ਮੈਂ ਆਪ ਜੀ ਨੂੰ
Thank you, ਚਲੋ। ਕੁਝ ਬੋਲਣਾ?
ਹਾਂ, ਪਲੀਜ਼, ਮੇਰਾ ਸੈਕੰਡ ਵਰਜਨ ਲਓ ਜੀ।
ਚਲਾ ਕਰ ਲੈ ਲੈ। ਹਾਂ ਸਰ।
ਸੱਜਣ ਸਰ ਨੇ ਬਹੁਤ ਅੱਛੀਆਂ ਅਮ, ਗੱਲਾਂ ਹਾਈਲਾਈਟ ਕੀਤੀਆਂ। ਮੈਂ ਆਪ ਜੀ ਨੂੰ ਦੱਸਣਾ ਚਾਹੂੰਗਾ ਕਿ ਹੁਣ ਸਰਕਾਰ ਨੇ ਹਜ਼ਾਰ ਮੈਡੀਕਲ ਅਫਸਰ ਹੋਰ ਭਰਤੀ ਕਰਨੇ ਹੈ। ਹੋਪਫੁਲੀ ਇਹ ਨਾਲ ਅ, ਆਪਣੀ ਜਿਹੜੀ ਡਾਕਟਰਾਂ ਦੀ ਘਾਟ ਪੂਰੀ ਹੋ ਜਾਏਗੀ। ਸਟਾਫ ਨਰਸਸ ਵੀ ਭਰਤੀਆਂ ਹੋ ਰਹੀਆਂ ਨੇ। ਤੇ ਸਰ, ਜੋ ਤੁਹਾਨੂੰ ਦੱਸਣਾ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈ, you are most welcome to come to my office you know
Sir, personally ਅਸੀਂ ਜੋ ਵੀ ਹੈ ਸਮਾਣੇ ਲਈ ਜਿਹੜੀ ਆਵਾਜ਼ ਚੱਕੀ ਹੈ, ਸਾਰੇ ਸਮਾਣੇ ਲਈ ਚੱਕੀ ਹੈ।
ਸਾਰਿਆਂ ਦੀ ਗੱਲ, ਅਸੀਂ ਆਪਣੇ ਨਹੀਂ ਗੱਲ ਕਰਦੇ ਅਸੀਂ।
ਕੋਈ ਨਹੀਂ। ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਮਾਣੇ ਆਏ ਸੀ, ਕਿਉਂਕਿ ਅਸੀਂ ਉਸ ਦਿਨ ਧਰਨਾ ਲਗਾਇਆ ਹੋਇਆ ਸੀ ਤੇ ਸਾਡੀਆਂ ਕਈ ਜਿਹੜੀਆਂ ਮੰਗਾਂ ਸੀ ਸੁਣੀਆਂ ਨਹੀਂ ਜਾ ਰਹੀਆਂ ਸੀ। ਲੇਕਿਨ ਸੱਤ ਜੂਨ ਨੂੰ ਜਦੋਂ ਮਾਨ ਸਾਹਿਬ ਸਮਾਣੇ ਆਏ ਤਾਂ ਉਹਨਾਂ ਨੇ ਬਹੁਤ ਧਿਆਨ ਨਾਲ ਸਾਡੀਆਂ ਮੰਗਾਂ ਸੁਣੀਆਂ, ਸਾਡੀਆਂ ਗੱਲਾਂ ਸੁਣੀਆਂ। ਤਕਰੀਬਨ ਡੇਢ ਪੌਣੇ ਦੋ ਘੰਟੇ ਦੀ ਸਾਡੀ ਇੱਕ ਬੜੀ ਪੋਜ਼ਿਟਿਵ ਜਿਹੜੀ ਹੈ ਮੀਟਿੰਗ ਹੋਈ ਉਹਨਾਂ ਦੇ ਨਾਲ, ਜਿਹਦੇ 'ਚ ਜਿਹੜੀ ਅਸੀਂ ਸਭ ਤੋਂ ਪਹਿਲੀ ਮੰਗ ਰੱਖੀ ਸੀ ਕਿ ਰਣਧੀਰ ਸਿੰਘ ਜਿਹੜਾ ਦੋਸ਼ੀ ਸੀ, ਗ੍ਰਿਫਤਾਰ ਨਹੀਂ ਹੋਇਆ ਸੀ ਉਸ ਟਾਈਮ, ਉਹਨੂੰ ਗ੍ਰਿਫਤਾਰ ਕੀਤਾ ਜਾਏ। ਤਾਂ ਉਹਨਾਂ ਨੇ ਕਿਹਾ ਸੀ ਕਿ ਕੁਝ ਹੀ ਘੰਟਿਆਂ ਦੇ ਵਿੱਚ ਦੋਸ਼ੀ ਗ੍ਰਿਫਤਾਰ ਕੀਤਾ ਜਾਏਗਾ। ਤਾਂ ਤੁਹਾਡੇ ਸਾਹਮਣੇ ਹੈ ਕਿ ਅਠਤਾਲੀ ਘੰਟੇ ਦੇ ਵਿੱਚ ਉਹ ਦੋਸ਼ੀ ਜਿਹੜਾ ਗ੍ਰਿਫਤਾਰ ਹੋ ਗਿਆ। ਉਸ ਤੋਂ ਬਾਅਦ ਦੇਖੋ, ਕਿਉਂਕਿ ਸਾਡੇ ਬੱਚੇ ਚਲੇ ਗਏ ਉਹ ਸ਼ਹਿਰ ਦੇ ਲਈ ਜਾਂ ਜਿਵੇਂ ਵੀ ਉਹ ਸ਼ਹੀਦੀ ਪਾ ਗਏ, ਲੇਕਿਨ ਸਾਨੂੰ ਇਹ ਸੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਹੋਰ ਦੇ ਬੱਚੇ ਦੇ ਨਾਲ, ਕਿਸੇ ਦੇ ਵੀ ਨਾਲ ਇਹ ਚੀਜ਼ਾਂ ਨਾ ਵਾਪਰਨ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਅ, ਚੀਜ਼ਾਂ ਸੀ ਸਮਾਣੇ ਵਾਸਤੇ ਉਹ ਅਵੇਲੇਬਲ ਨਹੀਂ ਸੀ। ਤਾਂ ਅਸੀਂ ਉਹਨਾਂ ਨੂੰ ਮੰਗ ਕੀਤੀ ਸੀ ਕਿ ਕੋਈ ਵੀ ਐਂਬੂਲੈਂਸ ਪ੍ਰੋਪਰ ਜਿਹੜੀ ਆਧੁਨਿਕ ਮਸ਼ੀਨਰੀ ਨਾਲ ਲੈਸ ਹੈ, ਉਹ ਅਵੇਲੇਬਲ ਨਹੀਂ ਹੈ। ਤਾਂ ਉਹਨਾਂ ਨੇ ਇਸ ਤੇ ਇੱਕਦਮ ਸਾਨੂੰ ਕਿਹਾ ਕਿ ਸੱਤ ਬੱਚੇ ਸੀ ਤਾਂ ਮੈਂ ਸੱਤ ਐਂਬੂਲੈਂਸਿਸ ਸਮਾਣੇ ਨੂੰ ਦੇ ਰਿਹਾ ਔਰ ਅੱਜ ਉਹ ਸਮਾਣੇ ਪਹੁੰਚ ਵੀ ਰਹੀਆਂ ਨੇ, ਜੋ ਕਿ ਬਹੁਤ ਸਾਰੀਆਂ ਜਾਨਾਂ ਬਚਾਉਣ ਦੇ ਕੰਮ ਆਉਣਗੇ, ਕਿਉਂਕਿ ਉਹਦੇ ਵਿੱਚ ਸਾਰੀ ਲੇਟੈਸਟ ਟੈਕਨੋਲੋਜੀ ਫਿੱਟ ਹੈਗੀ ਹੈ। ਉਸ ਤੋਂ ਬਾਅਦ ਅਸੀਂ ਅ, ਮੰਗਾਂ ਕੁਝ ਰੱਖੀਆਂ ਸੀ, ਜਿਵੇਂ ਸਮਾਣਾ ਪਟਿਆਲਾ ਜਿਹੜੀ ਰੋਡ ਹੈ ਉਹ ਚੌ ਮਾਰਗੀ ਕਰਨ ਦੀ ਅਸੀਂ ਰੱਖੀ ਸੀ, ਤਾਂ ਉਹਨਾਂ ਨੇ ਸਮਾਣਾ ਪਟਿਆਲਾ ਤਾਂ ਕੀ ਪਟਿਆਲੇ ਤੋਂ ਪਾਤੜਾਂ ਤੱਕ ਉਹ ਕਹਿ ਗਏ ਸੀ ਕਿ ਅਸੀਂ ਜਿਹੜੀ ਹੈ ਫੋਰ ਲੇਨ ਉਹ ਕਰਾਂਗੇ। ਉਸ ਤੋਂ ਬਾਅਦ ਅਸੀਂ ਇੱਕ ਕਿਹਾ ਸੀ ਕਿ ਸ਼ਹਿਰ ਦੇ ਵਿੱਚ ਜਿਹੜਾ ਸਾਡਾ ਹਸਪਤਾਲ ਹੈ, ਕਿਉਂਕਿ ਸਾਰੇ ਸਮਾਣੇ ਸ਼ਹਿਰ ਨੂੰ ਪਤਾ ਹੈ ਕਿ ਹਸਪਤਾਲ ਇੱਥੇ ਸੌ ਬੈੱਡਾਂ ਦਾ ਹਸਪਤਾਲ ਹੈ, ਬਹੁਤ ਪੁਰਾਣਾ ਬਣਿਆ ਹੋਇਆ, ਲੇਕਿਨ ਸੁਵਿਧਾਵਾਂ ਉੱਥੇ ਅੱਜ ਵੀ ਜਿਹੜੀਆਂ ਨੇ ਉਹ ਨਾ ਮਾਤਰ ਨੇ ਔਰ ਜੋ ਅ, ਕਿਹਾ ਜਾਂਦਾ ਹੈ ਕਿ ਰੈਫਰ ਹਸਪੀਟਲ ਹੈ, ਉੱਥੇ ਡਾਕਟਰਾਂ ਦੀ ਘਾਟ ਹੈ। ਤਾਂ ਉਹ ਵੀ ਮੰਗਾਂ ਸਾਡੀਆਂ ਜਿਹੜੀਆਂ ਗੱਲਾਂ ਮਾਨ ਸਾਹਿਬ ਨੇ ਬਹੁਤ ਧਿਆਨ ਨਾਲ ਸੁਣੀਆਂ ਔਰ ਉਹਨਾਂ ਨੇ ਸਾਨੂੰ ਇਮੀਡੀਏਟਲੀ ਆਸ਼ਵਾਸਨ ਦਿੱਤਾ ਕਿ ਬਹੁਤ ਜਲਦ ਜਿਹੜਾ ਹੈ ਇਹ ਮਸ਼ੀਨਰੀ ਵੀ ਅਵੇਲੇਬਲ ਕਰਾਈ ਜਾਏਗੀ ਔਰ ਡਾਕਟਰ ਵੀ ਅਵੇਲੇਬਲ ਕਰਾਏ ਜਾਣਗੇ। ਤਾਂ ਜਿਵੇਂ ਇੱਕ ਇੱਕ ਕਰਕੇ ਮਾਨ ਸਾਹਿਬ ਆਪਣੇ ਵਾਅਦੇ ਪੂਰੇ ਕਰ ਰਹੇ ਨੇ ਸਾਡੇ ਸਮਾਣਾ ਵਾਸੀਆਂ ਨਾਲ, ਜੋ ਕਿ ਸ਼ਾਇਦ ਉਸ ਟਾਈਮ ਤੇ ਕਈ ਕਹਿੰਦੇ ਸੀ ਕਿ ਅ, ਇਹ ਗੱਲਾਂ ਕਰਕੇ, ਵਾਅਦੇ ਕਰਕੇ ਭੁੱਲ ਜਾਣਗੇ, ਪਰ ਸਾਡੇ ਵਾਅਦੇ ਜਿਹੜੇ ਉਹਨਾਂ ਨੇ ਕੀਤੇ ਨੇ ਸਾਡੇ ਨਾਲ ਉਹ ਇੱਕ ਇੱਕ ਕਰਕੇ ਪੂਰੇ ਹੋ ਰਹੇ ਨੇ ਤੇ ਸਾਨੂੰ ਉਮੀਦ ਹੈ ਵੀ ਹਸਪਤਾਲ ਜਿਹੜਾ ਹੈ ਉਹ ਵੀ ਬਹੁਤ ਜਲਦੀ ਇਸ ਤੇ ਸੁਣਵਾਈ ਹੋਏਗੀ ਔਰ ਡਾਕਟਰਸ ਔਰ ਮਸ਼ੀਨਰੀ ਦੀ ਜਿਹੜੀ ਅਵੇਲੇਬਿਲਟੀ ਹੈ ਉਹ ਪੂਰੀ ਕੀਤੀ ਜਾਏਗੀ।